Dasuya ਵਿੱਚ ਅੱਜ ਸੰਵਿਧਾਨ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਦੇ ਜਨਮ ਦਿਨ ਦੇ ਮੌਕੇ ਤੇ ਲੋਕ ਸਭਾ ਚੋਣਾਂ 'ਚ ਆਮ ਆਦਮੀ ਪਾਰਟੀ ਦੇ Hoshiarpur ਤੋਂ ਉਮੀਦਵਾਰ ਡਾ.ਰਾਜਕੁਮਾਰ ਚੱਬੇਵਾਲ ਵਿਸ਼ੇਸ਼ ਤੌਰ ਤੇ Dasuya ਪਹੁੰਚੇ। ਇਸ ਦੌਰਾਨ ਹਲਕਾ Dasuya ਦੇ ਵਿਧਾਇਕ ਐਡਵੋਕੇਟ ਕਰਮਵੀਰ ਸਿੰਘ ਘੁੰਮਣ ਨੇ ਉਹਨਾਂ ਦਾ ਸਵਾਗਤ ਕੀਤਾ। ਡਾ.ਰਾਜਕੁਮਾਰ ਨੇ ਹਲਕਾ Dasuya ਦੇ ਸਮੂਹ ਆਮ ਆਦਮੀ ਪਾਰਟੀ ਦੇ ਵਰਕਰਾਂ ਨਾਲ ਮੀਟਿੰਗ ਕੀਤੀ ਅਤੇ ਇਸ ਮੌਕੇ ਵੱਡੀ ਗਿਣਤੀ 'ਚ ਲੋਕ ਵੀ ਹਾਜ਼ਰ ਹੋਏ। ਇਸ ਮੌਕੇ ਆਪਣੇ ਸੰਬੋਧਨ 'ਚ ਡਾ.ਰਾਜਕੁਮਾਰ ਨੇ ਕਿਹਾ ਕਿ ਜੇਕਰ ਜਨਤਾ ਉਹਨਾਂ ਦੀ ਪਾਰਟੀ ਦਾ ਸਾਥ ਦੇ ਕੇ ਉਹਨਾਂ ਨੂੰ ਜੇਤੂ ਬਣਾਉਂਦੀ ਹੈ ਤਾਂ ਕੰਢੀ ਖੇਤਰ 'ਚ ਵਿਸ਼ੇਸ਼ ਧਿਆਨ ਰੱਖਿਆ ਜਾਵੇਗਾ। ਡਾ.ਰਾਜਕੁਮਾਰ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਕੰਢੀ ਖੇਤਰ ਵਿੱਚ ਨਵੇਂ ਪ੍ਰੋਜੈਕਟ ਵੀ ਲਾਏ ਜਾਣਗੇ ਅਤੇ ਇਲਾਕੇ ਵਿੱਚ ਇੱਕ ਮੈਡੀਕਲ ਕਾਲਜ ਵੀ ਬਣਾਇਆ ਜਾਵੇਗਾ। ਇੱਥੇ ਹੀ ਉਹਨਾਂ ਕਿਹਾ ਕਿ ਆਦਮਪੁਰ ਤੋਂ ਸਾਬਕਾ ਐਮਐਲਏ ਪਵਨ ਕੁਮਾਰ ਟੀਨੂ ਦਾ ਆਮ ਆਦਮੀ ਪਾਰਟੀ 'ਚ ਆਉਣ ਨਾਲ ਦੁਆਬੇ 'ਚ ਪਾਰਟੀ ਹੋਰ ਵੀ ਮਜ਼ਬੂਤ ਹੋਈ ਹੈ। Dasuya ਦੇ ਵਿਧਾਇਕ ਕਰਮਵੀਰ ਸਿੰਘ ਘੁੰਮਣ ਨੇ ਵੀ ਲੋਕਾਂ ਨੂੰ ਡਾ.ਰਾਜਕੁਮਾਰ ਨੂੰ ਵੋਟ ਪਾਉਣ ਦੀ ਅਪੀਲ ਕੀਤੀ।
ਅ, ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦਾ ਇੱਕ ਸੌ ਤੇਤੀਵਾਂ ਜਨਮ ਦਿਹਾੜਾ ਅੱਜ। ਉਹਨਾਂ ਦੀ ਜਯੰਤੀ ਤੇ ਮੈਂ ਸਾਰੇ ਦੇਸ਼ ਨੂੰ, ਸਾਰੀ ਦੁਨੀਆ ਦੇ ਵਿੱਚ ਰਹਿੰਦੇ ਸਾਥੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ। ਬਾਬਾ ਸਾਹਿਬ ਭੀਮ ਰਾਓ ਨੇ ਜਿੱਥੇ ਪੜ੍ਹਨ, ਜੁੜਨ ਤੇ ਸੰਘਰਸ਼ ਕਰਨ ਦਾ ਸੰਦੇਸ਼ ਦਿੱਤਾ, ਉੱਥੇ ਸਾਡੇ ਸੰਵਿਧਾਨ ਦੀ ਰਚਨਾ ਕਰਕੇ ਦੇਸ਼ ਨੂੰ ਬਹੁਤ ਵੱਡਾ ਤੋਹਫਾ ਦਿੱਤਾ ਔਰ ਅੱਜ ਸੰਵਿਧਾਨ ਨੂੰ ਬਚਾਉਣ ਦੀ ਜ਼ਰੂਰਤ ਹੈ, ਅੱਜ ਤਾਨਾਸ਼ਾਹਾਂ ਨੂੰ ਹਟਾਉਣ ਦੀ ਜ਼ਰੂਰਤ ਹੈ।
ਪਹਿਲੀ ਵਾਰ ਪਹੁੰਚੇ ਹੋ Dasuya ਦੇ ਵਿੱਚ ਐਮਪੀ ਦੀ ਟਿਕਟ ਮਿਲਣ ਤੋਂ ਬਾਅਦ, ਕਿਹੋ ਜਿਹਾ ਰਿਸਪੌਂਸ ਮਿਲਿਆ?
ਮੈਂ ਆਪਣੇ ਸਾਥੀ ਕਰਮਵੀਰ ਘੁੰਮਣ ਜੀ, ਐਮਐਲਏ Dasuya, ਤੇ ਉਹਨਾਂ ਦੇ ਸਮੁੱਚੇ Dasuya ਪਰਿਵਾਰ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਨਾ ਚਾਹੁੰਦਾ ਕਿ ਅੱਜ ਜੋ ਉਤਸ਼ਾਹ ਦੇਖਣ ਨੂੰ ਮਿਲਿਆ ਉਹ ਵਾਕਿਆ ਹੀ ਕਾਬਲੇ ਤਾਰੀਫ ਹੈ ਔਰ ਐਡਾ ਵੱਡਾ ਇਕੱਠ ਅੱਜ ਤੱਕ ਜਿੰਨੇ ਵੀ ਇਕੱਠ ਹੋਏ ਆ, ਮੇਰਾ ਖਿਆਲ ਸਭ ਤੋਂ ਵੱਡਾ ਇਕੱਠ ਜਿਹੜਾ ਉਹ ਘੁੰਮਣ ਸਾਹਿਬ ਨੇ ਕੀਤਾ। ਮੈਂ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ, ਵਧਾਈ ਦੇਣਾ ਚਾਹੁੰਦਾ ਔਰ ਠਾਠਾ ਮਾਰਦਾ ਇਕੱਠ ਜਿਹੜਾ, ਇਹ ਜਿਹੜੀ ਜਿੱਤ ਹੈ ਆਮ ਆਦਮੀ ਪਾਰਟੀ ਦੀ ਲੋਕ ਸਭਾ ਦੇ ਵਿੱਚ, ਜਿਹੜੀ ਜਿੱਤ ਹੈ Hoshiarpur ਤੋਂ, ਇਹ ਉਸ ਦਾ ਬਹੁਤ ਵੱਡਾ ਪ੍ਰਤੀਕ ਹੈ। ਸੋ ਬਹੁਤ ਬਹੁਤ ਵਧਾਈ, ਬਹੁਤ ਬਹੁਤ ਧੰਨਵਾਦ।
ਅੱਜ ਦੁਆਬੇ ਵਿੱਚ ਕਾਫੀ ਜਿਹੜਾ ਪਾਰਟੀ ਨੂੰ ਹੋਰ ਵੀ ਉਤਸ਼ਾਹ ਮਿਲਿਆ, ਜਿਹੜੇ ਪਵਨ ਕੁਮਾਰ ਜੀ ਨੂੰ ਆਦਮਪੁਰ ਤੋਂ ਆਮ ਆਦਮੀ ਪਾਰਟੀ ਚਾਹੇ, ਕੀ ਕਹਿਣਾ ਚਾਹੋਗੇ?
ਪਵਨ ਟੀਨੂ ਜੀ ਬਹੁਤ ਤਜਰਬੇਕਾਰ ਨੇਤਾ ਨੇ ਔਰ ਉਹਨਾਂ ਨੇ ਸੰਗਠਨ ਦੇ ਪੱਧਰ ਤੇ ਔਰ ਪਾਰਟੀਆਂ ਪੱਧਰ ਤੇ ਬਹੁਤ ਮਿਹਨਤੀ ਨੇ ਔਰ ਮੈਨੂੰ ਪੂਰੀ ਉਮੀਦ ਹੈ ਕਿ ਉਹਨਾਂ ਦੇ ਸ਼ਾਮਲ ਹੋਣ ਦੇ ਨਾਲ ਯਕੀਨ ਹੈ ਕਿ ਪਾਰਟੀ ਨੂੰ ਬਹੁਤ ਵੱਡਾ ਬਲ ਮਿਲੇਗਾ ਔਰ ਜਲੰਧਰ ਦੀ ਲੋਕ ਸਭਾ ਸੀਟ ਵੀ ਅਸੀਂ ਬਹੁਤ ਵੱਡੇ ਫਰਕ ਦੇ ਨਾਲ ਜਿੱਤਾਂਗੇ ਔਰ ਪੰਜਾਬ ਦੇ ਵਿੱਚੋਂ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤ ਕੇ ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਸਾਹਿਬ ਦੀ ਝੋਲੀ ਦੇ ਵਿੱਚ ਪਾਵਾਂਗੇ।
ਆਖਰੀ ਸਵਾਲ ਜੀ, ਅਕਸਰ ਹੀ ਜਿਹੜੇ ਲੋਕਾਂ ਦੇ ਵਿੱਚ ਰੋਸ ਪਾਇਆ ਜਾਂਦਾ ਕਿ ਐਮਪੀ ਸਾਹਿਬ ਜਿੱਤਣ ਤੋਂ ਬਾਅਦ ਮੁੜ ਕੇ ਹਲਕਿਆਂ 'ਚ ਨਹੀਂ ਆਉਂਦੇ ਜੀ, Dasuya ਮੁਕੇਰੀਆਂ 'ਚ ਕੀ ਕਹਿਣਾ ਚਾਹੋਗੇ?
ਇਹਦਾ Dasuya ਮੁਕੇਰੀਆਂ ਕੀ, ਇਹ ਤਾਂ ਕਿਤੇ ਵੀ ਨਹੀਂ, ਪੂਰੇ Hoshiarpur ਦੇ ਵਿੱਚ ਵੀ ਕਿਤੇ ਐਮਪੀ ਜਿਹੜੇ ਪਹਿਲਾਂ ਵੀ ਬਣੇ ਕਦੇ ਨਜ਼ਰ ਨਹੀਂ ਆਏ। ਪਰ ਮੈਂ ਹਾਂ ਇੰਨਾ ਜ਼ਰੂਰ ਭਰੋਸਾ ਦਿਵਾਉਣਾ ਚਾਹੁੰਦਾ ਕਿ ਕਰਮਵੀਰ ਘੁੰਮਣ ਜੀ ਵਰਗੇ ਜਿਹੜੇ ਸਾਡੇ ਐਮਐਲਏਜ਼ ਨੇ ਬੜੇ ਮਿਹਨਤੀ ਨੇ ਤੇ ਸਾਡਾ ਵੀ ਇਹ ਪ੍ਰਯਾਸ ਰਹੇਗਾ ਕਿ ਲੋਕ ਸਾਡੇ ਨਾਲ ਜਿੰਨਾ ਪਿਆਰ ਕਰਦੇ ਨੇ, ਜਿੰਨੇ ਸਾਡੇ ਸਾਥੀ ਪਿਆਰ ਕਰਦੇ ਨੇ, ਅਸੀਂ ਵੀ ਜ਼ਰੂਰ ਲੋਕਾਂ ਦੇ ਵਿੱਚ ਰਹੀਏ, ਕਿਉਂਕਿ ਲੋਕਾਂ ਦੁਆਰਾ ਚੁਣੇ ਜਾਣਾ ਤੇ ਲੋਕਾਂ ਦੇ ਵਿੱਚ ਰਹਿਣਾ ਜਿਹੜਾ ਉਹ ਸਾਡਾ ਬਿਲਕੁਲ ਫਰਜ਼ ਵੀ ਹੈ।
ਬਸ, thank
Thank you.
ਅੱਜ Dasuya ਦੇ ਰੀਤ ਫਾਰਮ ਵਿਖੇ ਡਾਕਟਰ ਰਾਜਕੁਮਾਰ ਜੀ, ਉਮੀਦਵਾਰ ਲੋਕ ਸਭਾ ਹਲਕਾ ਦਸੂ ਆ Hoshiarpur, ਆਮ ਆਦਮੀ ਪਾਰਟੀ ਵੱਲੋਂ ਜਿਹਨਾਂ ਨੂੰ ਟਿਕਟ ਮਿਲੀ ਆ, ਉਹ ਇੱਥੇ ਅੱਜ ਆਏ ਸੀਗੇ ਔਰ ਵਰਕਰ ਮਿਲਣੀ ਉਹਨਾਂ ਦੇ ਨਾਲ ਵਰਕਰਾਂ ਦੇ ਰੂਬਰੂ ਹੋਏ ਆ। ਔਰ ਪਹਿਲੀ ਵਾਰੀ Dasuya ਪਹੁੰਚਣ ਤੇ ਸਾਡੇ Dasuya ਹਲਕੇ ਵੱਲੋਂ, ਅਹ, ਸਾਡੇ ਸਾਰੇ ਸਾਥੀਆਂ ਵੱਲੋਂ ਉਹਨਾਂ ਦਾ ਜਿੱਥੇ ਸਵਾਗਤ ਕੀਤਾ ਗਿਆ, ਉੱਥੇ ਉਹਨਾਂ ਨੂੰ ਜੀ ਆਇਆਂ ਕਿਹਾ ਗਿਆ ਜੀ।